ਅ, ਪਰਮ ਸਤਿਕਾਰਯੋਗ ਪੰਜਾਬ ਵਾਸੀਓ, ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਸੋ ਮੇਰੇ ਹਲਕੇ ਖੰਨਾ ਤੋਂ ਜੋ ਖੰਨਾ ਬਲਾਕ ਦੋ ਪੈਂਦਾ ਹੈ, ਉੱਥੋਂ ਸਾਰੇ ਟੀਚਰਸ ਨੇ ਅੱਜ ਬਹੁਤ ਵੱਡਾ ਦਿਲ ਦਿਖਾਇਆ, ਫਰਾਖ ਦਿਲੀ ਦਿਖਾਉਂਦੇ ਹੋਏ ਅੱਜ ਆ ਇੱਕ ਲੱਖ ਰੁਪਏ ਤਰਾਸੀ ਹਜ਼ਾਰ ਦਾ ਇੱਕ ਲੱਖ ਤਰਾਸੀ ਹਜ਼ਾਰ ਰੁਪਏ ਦਾ ਜੋ ਚੈੱਕ ਹੈ, ਇਹ ਮੁੱਖ ਮੰਤਰੀ ਜਿਹੜਾ ਰਾਹਤ ਕੋਸ਼ ਹੈ, ਚੀਫ ਮਿਨਿਸਟਰ ਰਿਲੀਫ ਫੰਡ, ਉਹਦੇ ਲਈ ਅੱਜ ਇਹ ਚੈੱਕ ਹੈ ਜਿਹੜਾ ਇਹ ਅੱਜ ਦੇ ਕੇ ਗਏ ਨੇ। ਮੈਂ ਜਿੱਥੇ ਖੰਨਾ ਬਲਾਕ ਦੋ ਦੇ ਸਾਰੇ ਸਾਡੇ ਪਤਵੰਤੇ ਜਿਹੜੇ ਟੀਚਰਸ ਖੜ੍ਹੇ ਨੇ, ਇਹਨਾਂ ਦਾ ਧੰਨਵਾਦ ਕਰਦਾ ਹਾਂ, ਜਿਹੜਾ ਇਹ ਇਸ ਸੰਕਟ ਦੀ ਘੜੀ ਦੇ ਵਿੱਚ ਪੰਜਾਬ ਦੇ ਨਾਲ, ਪੰਜਾਬੀਆਂ ਦੇ ਨਾਲ ਹਿੱਕ ਤਾਣ ਕੇ ਬਰਾਬਰ ਖੜ੍ਹੇ ਨੇ। ਉੱਥੇ ਤੁਸੀਂ ਇਸ ਚੀਜ਼ ਤੋਂ ਆਪਾਂ ਹੋਰ ਵੀ ਜਾਣੀ ਕਿ ਜਜ਼ਬਾ ਲੈ ਸਕਦੇ ਹਾਂ ਕਿ ਜਿਵੇਂ ਅੱਜ ਇਹ ਆਪ ਮੁਹਾਰੇ ਇਹਨਾਂ ਨੇ ਆਪ ਮੁਹਾਰੇ ਉੱਠ ਕੇ ਇੱਛਾ ਜਤਾਈ ਹੈ, ਜੇ ਕਿਤੇ ਐਦਾਂ ਹੀ ਸਾਰੇ ਜਣੇ ਇੱਛਾ ਜਤਾਉਣ ਤਾਂ ਸਾਨੂੰ ਜਿਹੜਾ ਪੰਜਾਬ ਹੈ ਸਾਡਾ, ਸਾਨੂੰ ਦੁਬਾਰਤੀ ਇਸ ਗੱਲ ਨੂੰ ਮਤਲਬ ਕਿ ਪੈਰਾਂ ਸਿਰ ਖੜ੍ਹਾ ਕਰਨ ਦੇ ਲਈ ਬਹੁਤੇ ਕਿਤੇ ਫਿਰ ਹੋਰ ਕਿਸੇ ਦੇ ਅੱਗੇ ਜਾਣ ਦੀ ਜ਼ਰੂਰਤ ਨਹੀਂ, ਆਪਾਂ ਆਪਣੇ ਆਪ ਵੀ ਜਾਣੀ ਕਿ ਆਪਣੇ ਪੈਰਾਂ ਸਿਰ ਪੰਜਾਬ ਨੂੰ ਖੜ੍ਹਾ ਕਰ ਸਕਦੇ ਹਾਂ। ਸੋ ਇਸ ਉਪਰਾਲੇ ਲਈ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਸ ਗੱਲ ਦੀ ਮੈਂ ਇਹਨਾਂ ਦੀ ਸ਼ਲਾਘਾ ਵੀ ਕਰਦਾ ਜਿਹੜਾ ਅੱਗੇ ਹੋ ਕੇ ਇਹਨਾਂ ਨੇ ਆਪ ਮੁਹਾਰੇ ਆ ਕੇ ਇਹ ਐਡਾ ਵੱਡਾ ਉਪਰਾਲਾ ਕੀਤਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ।